ਧਰਨੇ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਾਂਗਰਸ ਵੱਲੋਂ, ਤਾਂ ਤੁਸੀਂ ਦੇਖੋ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਾਂਸਦ ਗੁਰਜੀਤ ਸਿੰਘ ਔਜਲਾ ਇਸ ਵੇਲੇ ਮੌਜੂਦ ਨੇ, ਨਾਲ ਤੁਹਾਨੂੰ ਰਾਜਾ ਵੜਿੰਗ ਨਜ਼ਰ ਆ ਰਹੇ ਹੋਣਗੇ। ਤੇ ਇਸ ਵੇਲੇ ਧਰਨੇ ਦੀਆਂ ਤਸਵੀਰਾਂ ਤੁਸੀਂ ਦੇਖੋ ਕਿ ਲਗਾਤਾਰ ਜਾਰੀ ਹੈ ਔਰ ਇਸ ਵੇਲੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਰ, ਕਦੋਂ ਤੱਕ ਧਰਨਾ ਰਹੇਗਾ ਜੀ ਹੁਣ? ਸਰ, ਇੱਕ ਮਿੰਟ। ਸਰ, ਕਦੋਂ ਤੱਕ ਧਰਨਾ ਰਹੇਗਾ ਜੀ? ਪ੍ਰਧਾਨ ਜੀ, ਇੱਕ ਮਿੰਟ। ਤਾਂ ਤੁਸੀਂ ਵੇਖ ਸਕਦੇ ਹੋ ਕਿ ਧਰਨੇ ਦੀਆਂ ਇਸ ਵੇਲੇ ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੀਆਂ ਕਰ ਰਹੇ ਸੀ ਅੰਮ੍ਰਿਤਸਰ ਤੋਂ। ਤਾਂ ਇਸ ਵੇਲੇ ਰਾਜਾ ਵੜਿੰਗ ਜਿਹੜੇ ਨੇ ਉਹ ਸਲਾਹ ਮਸ਼ਵਰਾ ਕਰ ਰਹੇ ਨੇ ਔਰ ਦੂਸਰੇ ਪਾਸੇ, ਸਰ, ਕਦੋਂ ਤੱਕ ਧਰਨਾ ਰਹੇਗਾ ਸਰ? ਕਦੋਂ?
ਫਾਈਲ ਨਹੀਂ ਚਾਹੀਦੀ, ਪਰਸ ਚਾਹੀਦਾ।
ਸਲਾਹ ਮਸ਼ਵਰਾ ਕਰਕੇ ਤੁਹਾਨੂੰ ਦੱਸ ਦੇ।
ਪਰ ਜਿਸ ਤਰੀਕੇ ਨਾਲ VOTING ਨਹੀਂ ਅੰਦਰ ਹੋਈ, ਇਸ ਤਰ੍ਹਾਂ ਕਦੀ ਦੇਖਿਆ ਅੱਜ ਤੱਕ? ਤੁਹਾਡਾ ਲੰਬਾ ਕਰੀਅਰ ਹੈ, ਪੋਲਿਟਿਕਸ ਕਰੀਅਰ ਹੈ।
ਇਸ ਤਰ੍ਹਾਂ ਦੇਖਿਆ ਹੁੰਦਾ ਤੇ ਫਿਰ ਸਾਨੂੰ ਧਰਨੇ ਤੇ ਬੈਠਣ ਦੀ ਕੀ ਲੋੜ ਸੀ? ਇਸ ਤਰ੍ਹਾਂ ਕਦੇ ਨਹੀਂ ਵੇਖਿਆ, ਤਾਂ ਹੀ ਧਰਨੇ ਤੇ ਬੈਠੇ।
ਤੇ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਉਹਨਾਂ ਨੇ ਕਿਹਾ ਕਿ
ਇਹ ਇਲੈਕਸ਼ਨ ਹੋਈ ਹੁੰਦੀ ਤੇ ਫਿਰ ਚੋਰ ਮੋਰੀ ਰਾਹੀਂ ਨਾ ਭੱਜਦੇ ਆ, ਇੱਥੇ ਸਿੱਧੇ ਭੰਗੜੇ ਪਾਉਂਦੇ ਜਾਂਦੇ ਹੈ। ਪਤਾ ਲੱਗਾ ਕਿੱਧਰ ਨਿਕਲੇ ਨੇ ਹੁਣ? ਬਿਨਾਂ ਇਲੈਕਸ਼ਨ ਤੋਂ, ਬਿਨਾਂ ਕਿਸੇ ਗੱਲ ਤੋਂ ਉੱਥੇ ਅਨਾਊਂਸ ਕਰਾਤਾ ਡਿਵੀਜ਼ਨ ਕਮਿਸ਼ਨਰ ਕੋਲ ਇਹਨਾਂ ਨੇ।
ਸੋਨੀ ਸਾਹਿਬ, ਤੁਸੀਂ ਪਹਿਲੇ ਮੇਅਰ ਵੀ ਹੋ ਰਹੇ ਹੋ, ਇੱਕ ਇਤਿਹਾਸ ਹੈ, ਐਦਾਂ ਦੀ ਵੇਖੀ ਇਲੈਕਸ਼ਨ ਜੀ?
ਅਸੀਂ ਅੱਜ ਤੱਕ ਇਹੋ ਜਿਹੀ ਇਲੈਕਸ਼ਨ ਨਹੀਂ ਵੇਖੀ, ਜੇ ਵੇਖੀ ਹੁੰਦੀ ਆ ਇੱਥੇ ਬਹਿਣ ਦੀ ਲੋੜ।
ਤਾਂ ਇਹਨੂੰ
ਜੋ ਇਹਨਾਂ ਨੇ ਕੀਤਾ ਡੈਮੋਕ੍ਰੇਸੀ ਦਾ ਅੱਜ ਕਤਲ ਅੱਜ ਹੋਇਆ, ਕੱਲ ਅਸੀਂ ਦਿਨ ਮਨਾ ਕੇ ਆਏ ਆ 26 ਜਨਵਰੀ ਦਾ ਦਿਨ, ਜਦੋਂ ਸਾਨੂੰ ਅਧਿਕਾਰ ਮਿਲੇ ਸੀ। ਪਰ ਜੋ ਇਹਨਾਂ ਨੇ ਅੱਜ ਕੀਤਾ, ਇਹਨਾਂ ਨੇ ਡੈਮੋਕ੍ਰੇਸੀ ਦਾ, ਸੰਵਿਧਾਨ ਦਾ।
ਬਿਲਕੁਲ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਬਿਆਨ ਜਿਹੜੇ ਸਾਹਮਣੇ ਆ ਰਹੇ ਨੇ ਕਿ ਉਹਨਾਂ ਨੇ ਕਿਹਾ ਕਿ ਕਾਊਂਟਿੰਗ ਨਹੀਂ ਕਰਾਈ ਗਈ ਔਰ ਦੂਸਰੇ ਪਾਸੇ ਜਿਹੜਾ ਹੈ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦਾ ਮੇਅਰ ਬਣਾ ਦਿੱਤਾ ਗਿਆ। ਔਰ ਇਸ ਵੇਲੇ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਲਗਾਤਾਰ ਪ੍ਰਦਰਸ਼ਨ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਇਸ ਵੇਲੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਰਾਜਕੁਮਾਰ ਵੇਰਕਾ ਵੀ ਇੱਥੇ ਪਹੁੰਚ ਚੁੱਕੇ ਨੇ, ਹੋਰ ਵੀ ਕਾਂਗਰਸ ਦੇ ਆਗੂ ਮੌਜੂਦ ਨੇ। ਤਾਂ ਇਹ ਪ੍ਰਦਰਸ਼ਨ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਤੋਂ। ਇਸ ਵੇਲੇ ਗਵਰਨਮੈਂਟ ਕਾਲਜ ਦੇ ਬਾਹਰ ਮੌਜੂਦ ਹਾਂ, ਤਾਂ ਇੱਥੇ ਜਿਹੜਾ ਹੈ ਵੱਡਾ ਪ੍ਰੋਟੈਸਟ ਜਿਹੜਾ ਹੈ ਕੀਤਾ ਜਾ ਰਿਹਾ ਹੈ ਔਰ ਪ੍ਰੋਟੈਸਟ ਕਾਂਗਰਸ ਆਗੂਆਂ ਵੱਲੋਂ ਕੀਤਾ ਜਾ ਰਿਹਾ ਹੈ। ਇੱਕੋ ਡਿਮਾਂਡ ਹੈ ਕਿ ਜੋ ਇਲੈਕਸ਼ਨ ਦਾ ਤੰਤਰ ਯੂਜ਼ ਕੀਤਾ ਗਿਆ ਹੈ, ਉਹ ਤੰਤਰ ਜਿਹੜਾ ਹੈ ਬਿਲਕੁਲ ਵੀ ਕਾਬਲ ਨਹੀਂ। ਇੱਕ ਸ਼ਖਸ ਹੋਰ ਨੇ ਜਿਹੜੇ ਅੰਦਰ ਮੌਜੂਦ ਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਕਿਉਂਕਿ ਪੇਸ਼ੇ ਤੋਂ ਉਹ ਵਕੀਲ ਨੇ, ਤਾਂ ਸਾਡੇ ਨਾਲ ਐਡਵੋਕੇਟ ਸਾਹਿਬ, ਸਰ, ਤੁਸੀਂ ਅੰਦਰ ਮੌਜੂਦ ਸੀ, ਤੁਸੀਂ ਗਏ ਸੀ, ਅੰਦਰ ਮੌਜੂਦ ਸੀ, ਬਾਹਰ ਕੀ ਕੀ ਹੋਇਆ, ਕੀ ਹੈ, ਕੀ ਕਹਿਣਾ ਚਾਹੋਗੇ? ਐਜ਼ ਅ ਲਾਇਰ ਕੀ ਕਹਿਣਾ ਚਾਹੋਗੇ ਤੁਸੀਂ?
ਮਰਡਰ ਆਫ ਡੈਮੋਕ੍ਰੇਸੀ ਇਸ ਤੋਂ ਜ਼ਿਆਦਾ ਕੁਝ ਨਹੀਂ ਕਹਾਂਗਾ।
ਜੀ। ਤਾਂ ਬਿਲਕੁਲ ਤੁਸੀਂ ਵੇਖੋ ਕਿ ਪ੍ਰੋਟੈਸਟ ਦੀਆਂ ਤਸਵੀਰਾਂ ਇਸ ਵੇਲੇ ਤੁਸੀਂ ਲਗਾਤਾਰ ਦੇਖ ਸਕਦੇ ਹੋ ਕਿ ਇੱਥੇ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈ ਔਰ ਜਿਹੜਾ ਹੈ ਕਾਉਂਸਲਰ ਲਗਾਤਾਰ ਧਰਨੇ ਤੇ ਨੇ ਔਰ ਉਹਨਾਂ ਦਾ ਜਿਹੜਾ ਹੈ ਇੱਥੇ ਪ੍ਰੋਟੈਸਟ ਲਗਾਤਾਰ ਚੱਲ ਰਿਹਾ ਹੈ। ਤਾਂ ਉਸ ਦੀ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਅਸੀਂ ਅੰਮ੍ਰਿਤਸਰ ਤੋਂ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਪ੍ਰੋਟੈਸਟ ਜਿਹੜਾ ਹੈ ਕਾਉਂਸਲਰਾਂ ਵੱਲੋਂ ਚੱਲ ਰਿਹਾ ਹੈ ਲਗਾਤਾਰ ਔਰ ਇਹਨਾਂ ਨੇ ਕਿਹਾ ਕਿ ਪ੍ਰੋਟੈਸਟ ਲਗਾਤਾਰ ਚੱਲਦਾ ਰਹੇਗਾ ਜਿੰਨੀ ਦੇਰ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਔਰ ਆਮ ਆਦਮੀ ਪਾਰਟੀ ਦੇ ਮੇਅਰ ਬਣਨ ਤੋਂ ਬਾਅਦ ਜਿਹੜਾ ਹੈ ਹੁਣ ਧੱਕੇਸ਼ਾਹੀ ਦਾ ਜਿਹੜਾ ਆਰੋਪ ਹੈ ਉਹ ਇਸ ਵੇਲੇ ਲੱਗਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਲਗਾਤਾਰ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ ਕਿ ਮੈਡੀਕਲ ਕਾਲਜ ਦੇ ਬਾਹਰ ਤੁਸੀਂ ਵੇਖੋ ਸੜਕ ਬੰਦ ਪਈ ਹੈ ਔਰ ਪ੍ਰਦਰਸ਼ਨ ਜਿਹੜਾ ਹੈ ਲਗਾਤਾਰ ਕੀਤਾ ਜਾ ਰਿਹਾ ਹੈ ਔਰ ਇੱਕੋ ਇੱਕ ਡਿਮਾਂਡ ਹੈ ਕਿ ਜੋ ਇਹ ਪਾਲਿਸੀ ਹੈ, ਜੋ ਇੱਕ ਲੋਕਤੰਤਰ ਦਾ ਜੋ ਕਤਲ ਹੈ, ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਤਾਂ ਪੂਰੀ ਰਾਤ ਤੱਕ ਜਿਹੜਾ ਹੈ ਪ੍ਰਦਰਸ਼ਨ ਚੱਲਣ ਦੀ ਉਮੀਦ ਜਤਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਇਹ ਇਸ ਤਰ੍ਹਾਂ ਦੀ ਚੀਜ਼ਾਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਸਾਡੇ ਨਾਲ ਕਾਂਗਰਸੀ ਆਗੂ ਮੌਜੂਦ ਨੇ, ਕੈਪਟਨ ਸੰਧੂ ਮੌਜੂਦ ਨੇ, ਗੱਲਬਾਤ ਕਰਾਂਗੇ।
ਮਾਨਯੋਗ ਹਾਈ ਕੋਰਟ ਜਾ ਕੇ, ਮਾਨਯੋਗ ਹਾਈ ਕੋਰਟ ਕੋਲ ਜਾ ਕੇ ਇਹ ਸਾਰੀਆਂ ਗੱਲਾਂ ਦੱਸਾਂਗੇ।
ਸਰ, ਤੁਹਾਡੇ 41 ਪੂਰੇ ਆ?
ਤੁਹਾਨੂੰ ਕੋਈ ਸ਼ੱਕ ਹੈ ਸਰ?
ਹਾਂਜੀ।
ਤੁਹਾਨੂੰ ਕੋਈ ਸ਼ੱਕ ਹੈ? ਹਜੇ ਤੱਕ ਤੁਸੀਂ ਦੇਖੋ ਵੀ ਕੋਈ ਕੰਮ, ਕੋਈ ਕੋਸ਼ਿਸ਼ ਨਹੀਂ, ਕੋਈ ਕਸਰ ਨਹੀਂ ਛੱਡੀ। ਕਿਸੇ ਦੇ ਘਰ, ਜਿਹਦੇ ਘਰੇ ਨਾ ਕੋਈ ਕਮਰਸ਼ੀਅਲ ਐਕਟੀਵਿਟੀ ਆ, ਉਹਦੇ ਘਰੇ ਜਾ ਕੇ ਸੈਂਪਲ ਭਰਨ ਦੇ ਗੱਲਾਂ ਕੀਤੀਆਂ, ਫਰਿੱਜ ਖੋਲ ਕੇ। ਅੱਜ ਸਵੇਰ ਤੱਕ ਵੀ ਇਸੇ ਤਰੀਕੇ ਦੇ ਨਾਲ ਜ਼ਬਰਦਸਤੀ ਚੱਲ ਰਹੀ ਸੀ, ਪਰ 41 ਦੇ 41 ਇਕੱਠੇ ਅੰਦਰ ਗਏ ਔਰ ਅੱਜ ਵੀ ਇੱਥੇ ਮੌਜੂਦ ਹੈਗੇ ਆ।
ਅਕਾਲੀ ਦਲ ਦੇ ਵੀ ਕੌਂਸਲਰ ਤੁਹਾਨੂੰ ਸਮਰਥਨ ਕਰ ਰਹੇ ਨੇ?
ਨਹੀਂ, ਦੇਖੋ, ਜਮਹੂਰੀਅਤ ਨੂੰ ਲੈ ਕੇ ਜਮਹੂਰੀਅਤ ਜਿਹੜੀ ਹੈਗੀ ਹੈ, ਉਹ ਜਦੋਂ ਵੀ ਉਹਦਾ ਘਾਣ ਹੋਊਗਾ, ਜਿਹੜੀ ਆਪੋਜੀਸ਼ਨ
ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਪ੍ਰਦਰਸ਼ਨ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਔਰ ਜਿਹੜਾ ਹੈ ਇੱਥੇ ਪ੍ਰੋਟੈਸਟ ਲਗਾਤਾਰ ਜਾਰੀ ਹੈ। ਮਹਿਲਾ ਕੌਂਸਲਰ ਵੀ ਇੱਥੇ ਮੌਜੂਦ ਨੇ ਔਰ ਬਾਕੀ ਵੀ ਜਿਹੜੇ ਕੌਂਸਲਰ ਨੇ ਉਹ ਵੀ ਇੱਥੇ ਲਗਾਤਾਰ ਮੈਡੀਕਲ ਕਾਲਜ ਦੇ ਅੰਦਰ, ਉਹ ਬਾਹਰ ਨਹੀਂ ਆ ਰਹੇ ਔਰ ਪ੍ਰਦਰਸ਼ਨ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਤੋਂ। ਤਾਂ ਟਾਂਗਰੀ ਸਾਹਿਬ, ਕੀ ਕਹੋਗੇ?
ਜੀ, ਲੋਕਤੰਤਰ ਦਾ ਕਤਲ ਹੋਇਆ ਜੀ ਅੱਜ, ਇੱਕ ਬਹੁਤ ਵੱਡਾ ਲੋਕਤੰਤਰ ਦਾ ਕਤਲ ਆ, ਬਲਾਤਕਾਰ ਕੀਤਾ ਗਿਆ ਇੱਕ ਹਿਸਾਬ ਦੇ ਨਾਲ ਜੀ। ਔਰ ਸ਼ਰਮ ਆਣੀ ਚਾਹੀਦੀ ਆ, ਜਿਹੜੀ ਬਦਲਾਵ ਦੀ ਨਾਮ ਦੇ ਉੱਤੇ ਨਾਰਾ ਲੈ ਕੇ ਜਿਹੜੀ ਪਾਰਟੀ ਆਈ ਸੀ, ਅੱਜ ਉਹ ਬਦਲੇ ਦੀ ਰਾਜਨੀਤੀ ਕਰ ਰਹੀ ਹੈ ਜੀ।
ਮਿੱਠੂ ਜੀ, ਕੀ ਕਹਿਣਾ ਚਾਹੋਗੇ? ਬੜੇ ਜੋਸ਼ ਨਾਲ ਅੰਦਰ ਗਏ ਸੀ ਔਰ ਤੁਸੀਂ ਕਿਹਾ ਸੀ ਕਿ ਮੇਅਰ ਬਣਾ ਕੇ ਬਾਹਰ ਆਵਾਂਗੇ।
ਬਿਲਕੁਲ ਜੀ, ਮੇਅਰ ਬਣਾ ਕੇ ਬਾਹਰ ਆਏ ਆ।
ਵਿਕਾਸ ਸੋਨੀ ਸਾਡਾ ਮੇਅਰ ਹੈ। 41 ਬੰਦੇ ਸਾਡੇ ਸੀ, ਚਾਰ ਬੰਦੇ ਅਕਾਲੀ ਦਲ ਨੇ ਸਾਡੇ ਨਾਲ ਹੱਥ ਖੜੇ ਕੀਤੇ। ਜਦੋਂ ਇਹਨਾਂ ਨੇ ਸਹੁੰ ਚੁਕਾਈ, ਜਦੋਂ ਸਹੁੰ ਚੁਕਾਉਂਦਿਆਂ ਨਾਲ ਹੀ ਇਹਨਾਂ ਨੇ ਕਹਿਤਾ ਜੀ ਸਾਡਾ ਮੇਅਰ ਇਹ ਵੈ, ਡਿਪਟੀ ਮੇਅਰ ਇਹ ਵੈ। ਸਾਨੂੰ ਤੇ ਕੋਈ 1 ਮਿੰਟ ਦਾ ਸਮਾਂ ਵੀ ਨਹੀਂ ਦਿੱਤਾ, ਅੱਖ ਵੀ ਨਹੀਂ ਝਪਕੀ ਹੋਣੀ ਤੇ ਨਾਲ ਹੀ ਉਹ ਬਾਹਰ ਨਿਕਲ ਗਏ।
ਅੱਛਾ, ਹੁਣ ਧਰਨਾ ਕਿੰਨੀ ਦੇਰ ਚੱਲਦਾ ਰਹੇਗਾ?
ਭਾਜੀ, ਜਿੰਨੀ ਦੇਰ ਤੱਕ ਵੱਡੀ ਲੀਡਰਸ਼ਿਪ ਬੈਠੀ ਇੱਥੇ, ਸਾਡੇ ਸੀਨੀਅਰ ਬੈਠੇ ਨੇ, ਉਨੀ ਦੇਰ ਤੱਕ ਹੀ ਇੱਥੇ ਆਪਾਂ ਧਰਨਾ ਲਾ ਕੇ ਬੈਠਾਂਗੇ, ਆਪਣਾ ਹੱਕ ਲੈ ਕੇ ਜਾਵਾਂਗੇ ਭਾਜੀ।
ਪੁਲਿਸ ਧੱਕੇਸ਼ਾਹੀ ਜੇ ਕਰੇਗੀ?
ਪੁਲਿਸ ਭਾਜੀ ਸ਼ਰੇਆਮ ਧੱਕੇਬਾਜ਼ੀ ਕਰ ਗਈ ਯਾਰ, ਕੋਈ ਫਰਕ ਰਹਿ ਗਿਆ? ਤੁਹਾਡੇ ਸਾਹਮਣੇ ਨਹੀਂ ਕੀਤਾ, ਵੀਡੀਓਜ਼ ਆ ਰਹੀਆਂ, ਫੜ ਫੜ ਕੇ ਕੌਂਸਲਰਾਂ ਨੂੰ ਬਾਹਰ ਕੱਢੇ ਜਾ ਰਹੇ ਆ ਯਾਰ। ਇਹ ਕੁਝ ਰਹਿ ਗਿਆ? ਹਾਲਾਤ ਇੰਨੇ ਬੁਰੇ ਹੋ ਗਏ, ਇਹਨਾਂ ਨੂੰ ਨਜ਼ਰ ਆ ਗਿਆ ਸਾਡੇ ਪੱਲੇ ਕੱਖ ਨਹੀਂ, ਬਿਲਕੁਲ ਕੰਮ ਖਤਮ ਹੋ ਚੁੱਕਾ ਸਰਕਾਰ ਦਾ।
ਦੀ ਵੀ ਗੱਲਾਂ ਆ ਰਹੀਆਂ ਜੀ।
ਭਾਜੀ, ਜੋ ਵੇਖੋ, ਸੀਪੀ ਸਾਹਿਬ ਦੀ ਮੈਂ ਸੁਣਿਆ ਕਹਿੰਦੇ ਪ੍ਰਮੋਸ਼ਨ ਹੋ ਗਈ ਹੈ। ਮੈਂ ਤੇ ਇਹ ਸੁਣਿਆ ਹੁਣੇ ਕਹਿੰਦੇ ਲੁਧਿਆਣੇ ਬਦਲਤਾ ਹੈ। ਮੈਨੂੰ ਤੇ ਇਹ ਪਤਾ ਲੱਗਿਆ ਲੁਧਿਆਣੇ ਵਾਲਿਆਂ ਦੀ ਡਿਮੋਸ਼ਨ ਕਰਤੀ ਵਿਚਾਰਿਆਂ ਦੀ, ਇਹਨਾਂ ਦੀ ਪ੍ਰਮੋਸ਼ਨ ਕਰਤੀ। ਚਲੋ, ਪਾਰਟੀ ਦਾ, ਸਰਕਾਰ ਦਾ ਸਾਥ ਦਿੱਤਾ, ਕੁਛ ਨਾ ਕੁਛ ਤਾਂ ਮਿਲਣਾ ਹੀ ਸੀ ਨਾ।
ਤੁਸੀਂ ਦੇਖੋ ਕਿ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ ਧਰਨੇ ਦੀਆਂ ਸੜਕਾਂ ਵੀ ਜਿਹੜੀਆਂ ਇਸ ਵੇਲੇ ਬੰਦ ਨੇ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਸੜਕਾਂ ਇਸ ਵੇਲੇ ਪੂਰਨ ਤੌਰ ਤੇ ਬੰਦ ਨੇ ਔਰ ਕਿਸੇ ਨੂੰ ਇੱਧਰ ਆਉਣ ਜਾਣ ਦੀ ਇਜਾਜ਼ਤ ਨਹੀਂ, ਕਿਉਂਕਿ ਧਰਨਾ ਲਗਾਤਾਰ ਚੱਲ ਰਿਹਾ ਹੈ ਔਰ ਕਾਂਗਰਸ ਆਗੂਆਂ ਦਾ ਕਹਿਣਾ ਹੈ ਕਿ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕਨ ਕਿ ਇਸ ਮਾਮਲੇ 'ਚ ਇਨਸਾਫ ਨਹੀਂ ਮਿਲਦਾ। ਲਗਾਤਾਰ ਤੁਸੀਂ ਵੇਖ ਸਕਦੇ ਹੋ।
ਨਹੀਂ, ਕੋਈ ਚੀਜ਼ ਨਹੀਂ ਆ ਰਹੀ। ਗਲੀਆਂ ਗਲੀਆਂ ਚੋਂ ਪਾਣੀ ਲੈ ਗਿਆ, ਪੰਜ ਪੇਟੀਆਂ ਲਿਆਂਦੀਆਂ ਬੜੀ ਮੁਸ਼ਕਿਲ, ਗਲੀਆਂ ਗਲੀਆਂ 'ਚ ਕੋਈ ਨਹੀਂ ਆਉਣ ਦਿੰਦਾ ਪਿਆ।
ਇਹਨਾਂ ਨੂੰ ਕਹੋ ਹੋਰ ਧੱਕਾ ਕਰ ਲਓ, ਅਸੀਂ ਬਗੈਰ ਪਾਣੀਓਂ ਵੀ ਜ਼ਿੰਦਗੀ ਕੱਢ ਲਾਂਗੇ, ਕੋਈ ਗੱਲ ਨਹੀਂ।
ਅੱਛਾ, ਹੁਣ ਹਿੱਲਣਾ ਨਹੀਂ ਇੱਥੋਂ ਜੀ?
ਤੁਹਾਨੂੰ ਆਪਣੀ ਆਦਤਾਂ ਤੇ ਪਤਾ ਕਿਹੋ ਜਿਹੀ ਹੈ। ਜੇ ਜੰਤਰ ਮੰਤਰ 1.5 ਸਾਲ ਲੱਗ ਸਕਦਾ ਤੇ ਆਪਣਾ ਸ਼ਹਿਰ ਹੈ, ਉਹਦੇ ਤੇ ਫੁੱਟਪਾਥ ਤੇ ਬਹਿ ਗਏ, ਅਸੀਂ ਸੜਕ ਤੇ ਆ। ਤੇ ਆਪਣੇ ਸ਼ਹਿਰ ਦੇ ਵਾਸੀਆਂ ਦੀ ਲੜਾਈ ਹੈ, ਕੋਈ ਸਾਡੀ ਨਹੀਂ ਗੀ। ਉਹ ਅਸੀਂ ਆਪਣੇ ਲਈ ਨਹੀਂ ਗੱਲ ਕਰ ਰਹੇ। ਲੋਕਾਂ ਨੇ ਚੁਣਿਆ ਸੀ, ਮੈਜੋਰਟੀ ਦਿੱਤੀ ਸੀ ਸਾਨੂੰ, ਉਹਨਾਂ ਨੇ ਸਾਨੂੰ ਮੇਅਰ ਨਹੀਂ ਬਣਦਾ। ਲੋਕ ਚਾਹੁੰਦੇ ਸੀ ਕਿ ਇਹ ਕੰਮ ਕਰਨ, 2 ਸਾਲ ਦੇ ਨਾਲ ਕੰਮ ਹੀ ਨਹੀਂ ਕੀਤਾ, 2 ਸਾਲ ਮੇਅਰ ਦੀਆਂ ਇਲੈਕਸ਼ਨਾਂ ਨਹੀਂ ਕਰਾਈਆਂ। ਹਾਈ ਕੋਰਟ ਦੇ, ਦੇਖੋ ਇਹਨਾਂ ਨੂੰ ਆਦਤ ਪੈ ਗਈ ਹੈ, ਹਾਈ ਕੋਰਟ ਦੇ ਆਰਡਰ ਨਾਲ ਸਰਪੰਚਾਂ ਦੀ ਇਲੈਕਸ਼ਨ, ਹਾਈ ਕੋਰਟ ਦੇ ਆਰਡਰ ਨਾਲ ਕੌਂਸਲਰ ਦੀ ਇਲੈਕਸ਼ਨ ਤੇ ਹਾਈ ਕੋਰਟ ਦੇ ਆਰਡਰ ਦੇ ਨਾਲ ਮੇਅਰ ਵੀ ਬਣੂਗਾ, ਲਿਖ ਕੇ।
ਅੱਛਾ, ਅਮਨ ਅਰੋੜਾ ਕਹਿ ਰਹੇ ਨੇ ਕਿ ਬਹੁਤ ਸਾਰਥਕ ਤਰੀਕੇ ਦੇ ਨਾਲ, ਖੁਸ਼ਹਾਲੀ ਦੇ ਨਾਲ, ਸ਼ਾਂਤੀ ਨਾਲ ਮੇਅਰ ਬਣਾਉਣਾ, ਬਿਆਨ ਆ ਗਿਆ ਜੀ।
ਮੁਬਾਰਕ ਹੋਵੇ ਉਹਨੂੰ, ਕਿ ਇਦਾਂ ਹੀ ਲੱਗੇ ਰਹੋ। ਪੰਜਾਬ ਦਾ ਅੱਗੇ ਕੋਈ ਸੱਤਿਆਨਾਸ਼ ਤੁਸੀਂ ਮਾਰਤਾ, ਬਾਕੀ ਵੀ ਰਹਿੰਦਾ ਮਾਰ ਦੋ, ਲੱਗੇ ਰਹੋ ਇੱਦਾਂ ਹੀ।
ਇਹਨਾਂ ਨੂੰ ਇਹ ਚੋਰ ਮਾਰੀ ਨੇ ਕਾਹਦੇ ਭੱਜਾ।
ਇੱਥੋਂ ਗਾਂਹ ਪਿਛਾਂਹ ਨਾ ਹਟਿਓ।
ਕਹਿਣਾ ਕਿ ਅਕਾਲੀ ਦਲ ਨੇ ਆਮ ਪਾਰਟੀ ਨੂੰ ਸਮਰਥਨ ਦਿੱਤਾ ਹੈ ਅੱਜ।
ਉਹ ਤੁਹਾਡੇ ਸਾਹਮਣੇ ਬੋਲ ਕੇ ਗਏ ਚਾਰ, ਕੋਈ ਰਹਿ ਗਈ ਕਸਰ ਕੋਈ? ਆ ਕਸਰ ਤੁਹਾਡੇ ਸਾਹਮਣੇ ਬੋਲ ਕੇ ਗਏ ਨੇ ਉਹਨਾਂ ਦੇ ਚਾਰੇ ਨਹੀਂ, ਉਹਨਾਂ ਦੇ ਮੌਜੂਦਾ ਕੌਂਸਲਰ ਆ, ਚਾਰੇ ਬੋਲ ਕੇ ਗਏ ਇੱਥੇ ਤੁਹਾਡੇ ਸਾਹਮਣੇ।
ਬੋਲ ਰਹੇ ਨੇ ਜੀ।
ਏਐਨਆਈ ਤੋਂ ਲੈ ਲਓ, ਏਐਨਆਈ ਦੇ 45 ਦੀ ਪਰੇਡ ਕਰਾਈ ਤੁਹਾਡੇ ਸਾਹਮਣੇ ਅਸੀਂ ਬੋਲ ਬੋਲ ਕੇ ਕਰਾਈ।
ਜੀ।
41 ਸਾਡੇ ਤੇ 4 ਆ ਅਕਾਲੀ ਦਲ ਦੇ, ਔਰ ਉਹਨਾਂ ਦੇ ਟਰੱਕਾਂ ਵਾਲੇ ਔਰ ਉਹਨਾਂ ਦੇ ਮਿਸਿਸ ਖੁਦ ਬੋਲ ਕੇ ਗਏ ਔਰ ਉਹਨਾਂ ਦੇ ਅੱਖਾਂ 'ਚ ਭਰ ਆਈਆਂ ਵੀ ਮੈਂ ਇੰਨੀ ਬਜ਼ੁਰਗ ਆ, ਮੈਂ ਕਦੀ ਜ਼ਿੰਦਗੀ 'ਚ ਇਹੋ ਜਿਹਾ ਕੰਮ ਨਹੀਂ ਵੇਖਿਆ, ਨਾ ਸੋਚਿਆ ਸੀ। ਉਹ ਆਂਦੇ ਅਸੀਂ ਗੁਰੂ ਰਾਮਦਾਸ ਨੂੰ ਮੰਨਦੇ ਆ, ਪਵਿੱਤਰ ਸ਼ਹਿਰ ਹੈ, ਵੀ ਕਦੀ ਇਹੋ ਜਿਹਾ ਕੰਮ ਨਹੀਂ ਹੋਇਆ। ਤੇ ਜੇ ਅਮਨ ਅਰੋੜੇ ਨੂੰ ਨਹੀਂ ਨਾ ਪਤਾ ਲੱਗਦਾ, ਉਹਨਾਂ ਪਿਓ ਦਾ ਪੁੱਤਰ ਲੱਗਾ ਰਹੇ।
ਲਾਗੇ ਹੀ ਹੈ ਕੰਮ ਸਾਰਾ।
ਬਿਲਕੁਲ, ਇਸ ਵੇਲੇ ਵੇਖ ਸਕਦੇ ਹੋ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਕਿ ਕਾਂਗਰਸ ਦੇ ਪ੍ਰਧਾਨ ਨੇ, ਉਹ ਇਸ ਵੇਲੇ ਧਰਨੇ ਤੇ ਨੇ ਔਰ ਤੁਸੀਂ ਵੇਖੋ ਕਿ ਲੀਡ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਲੀਡ ਜਿਹੜੇ ਨੇ ਇਸ ਵੇਲੇ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣਾਂ ਵੱਲੋਂ ਕੀਤਾ ਜਾ ਰਿਹਾ ਹੈ ਔਰ ਇਹ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਦੱਸ ਰਹੇ ਹਾਂ ਕਿ ਕਿਸ ਤਰੀਕੇ ਨਾਲ ਪ੍ਰੋਟੈਸਟ ਜਿਹੜਾ ਹੈ ਇੱਥੇ ਚੱਲ ਰਿਹਾ ਹੈ ਔਰ ਦਰੀਆਂ ਵਿਛਾ ਕੇ ਹੁਣ ਜਿਹੜਾ ਪ੍ਰਦਰਸ਼ਨ ਜਿਹੜਾ ਹੈ ਅੱਗੇ ਵਧਦਾ ਹੋਇਆ ਨਜ਼ਰ ਆਏਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਲੀਡ ਇਸ ਨੂੰ ਕਰ ਰਹੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ। ਔਰ ਜੋ ਇੱਕ ਪੰਜਾਬ ਪ੍ਰਧਾਨ ਦੀ ਡਿਊਟੀ ਹੁੰਦੀ ਹੈ, ਜਿਸ ਤਰੀਕੇ ਦੇ ਨਾਲ ਉਹ ਹੋਣਾ ਚਾਹੀਦਾ ਹੈ, ਔਰ ਕਾਂਗਰਸ ਪਾਰਟੀ ਇਸ ਵੇਲੇ ਪੰਜਾਬ ਪ੍ਰਧਾਨ ਦੀ ਅਧਿਅਕਸ਼ਤਾ ਦੇ ਵਿੱਚ ਜਿਹੜਾ ਹੈ ਇਸ ਵੇਲੇ ਲੀਡ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਿਹਾ। ਧਰਨਾ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਕਾਂਗਰਸ ਪਾਰਟੀ ਦਾ ਧਰਨਾ ਲਗਾਤਾਰ ਜਾਰੀ ਹੈ ਔਰ ਇਹ ਧਰਨੇ ਦੇ ਵਿੱਚ ਸਾਂਸਦ ਔਜਲਾ, ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਅਸ਼ਵਨੀ ਕੁਮਾਰ ਪੱਪੂ ਤੇ ਹੋਰ ਵੀ ਜਿਹੜੇ ਕਾਂਗਰਸ ਦੇ ਆਗੂ ਨੇ, ਸਾਰੇ ਮੌਜੂਦ ਨੇ। ਤਾਂ ਬਿਲਕੁਲ ਉਹ ਇਸ ਵੇਲੇ ਇੱਥੇ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ। ਮੈਡੀਕਲ ਕਾਲਜ ਤੁਸੀਂ ਵੇਖੋ ਇਸ ਵੇਲੇ, ਤੇ ਇਸ ਵੇਲੇ ਤੁਸੀਂ ਦੇਖੋ ਕਿ ਲਗਾਤਾਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਮੈਡੀਕਲ ਕਾਲਜ ਦੇ ਅੰਦਰ ਸਿਚੁਏਸ਼ਨ ਇਹ ਹੈ ਕਿ ਮੈਡੀਕਲ ਕਾਲਜ ਦੇ ਅੰਦਰ ਜਿਹੜੇ ਨੇ ਇਸ ਵੇਲੇ ਕਾਉਂਸਲਰ ਨੇ, ਸਾਰੇ ਕਾਉਂਸਲਰ ਅੰਦਰ ਇੱਕ ਤਰ੍ਹਾਂ ਦਾ ਬੰਦ ਕੀਤੇ ਹੋਏ ਨੇ ਤੇ ਦੂਸਰੇ ਪਾਸੇ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਜਿਸ ਦੀ ਅਗਵਾਈ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣਾਂ ਵੱਲੋਂ ਕੀਤੀ ਜਾ ਰਹੀ ਹੈ। ਪਾਰਟੀ ਦੇ ਪ੍ਰਧਾਨ ਨੇ, ਪੰਜਾਬ ਪ੍ਰਧਾਨ ਨੇ ਔਰ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਜਿਹੜਾ ਹੈ ਉਹ ਇਸ ਵੇਲੇ ਇਸ ਨੂੰ ਧਰਨੇ ਨੂੰ ਲੀਡ ਕਰ ਰਹੇ ਨੇ। ਤਾਂ ਧਰਨੇ ਦੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਪ੍ਰਧਾਨਗੀ ਦਾ ਅਮਰਿੰਦਰ ਸਿੰਘ ਰਾਜਾ ਵੜਿੰਗ ਤੁਹਾਨੂੰ ਤਸਵੀਰ 'ਚ ਨਜ਼ਰ ਆ ਰਹੇ ਨੇ ਔਰ ਇਹ ਧਰਨੇ ਦੀਆਂ ਤਸਵੀਰਾਂ। ਉਹਨੇ ਕਿਹਾ ਕਿ ਦਿੱਲੀ ਬਾਰਡਰ ਤੇ ਵੀ ਬੈਠੇ ਰਹੇ ਸੀ ਤੇ ਹੁਣ ਇੱਥੇ ਵੀ ਬੈਠੇ ਰਹਾਂਗੇ।
ਇਕੱਠਿਆਂ ਲੜਨੀ ਪੈਣੀ ਹੈ, ਬਹਿ ਜਾਓ। ਇਹ ਸਾਰਿਆਂ ਦੀ ਹੋਣ ਦੀ ਗੱਲ ਹੈ, ਇਕੱਲਿਆਂ ਦੀ ਨਹੀਂ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਕਾਂਗਰਸ ਦਾ ਧਰਨਾ ਜਾਰੀ ਹੈ। ਤਾਂ ਕੁਝ ਲੋਕ ਜਿਹੜੇ ਅੰਦਰ ਸੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜੇ ਕਿ ਇਸ ਜੋ ਅੰਦਰ ਅੱਜ ਪ੍ਰਕਿਰਿਆ ਹੋਈ ਉਸ ਵੇਲੇ ਮੌਜੂਦ ਸੀ ਔਰ ਉਸ ਦੇ ਵਿੱਚ ਵਿਕਾਸ ਸੋਨੀ ਨਾਲ ਵੀ ਅਸੀਂ ਗੱਲਬਾਤ ਕੀਤੀ। ਸਰ, ਅੰਦਰ ਕੀ ਹੋਇਆ ਸੀ ਅੱਜ, ਤੁਸੀਂ ਅੰਦਰ ਮੌਜੂਦ ਸੀ?
ਅੰਦਰ ਬਿਲਕੁਲ ਮੈਂ ਹਾਲ ਦੇ ਅੰਦਰ ਨਹੀਂ, ਹਾਲ ਦੇ ਬਾਹਰ ਹੀ ਜੋ ਪਤਾ ਲੱਗਾ ਇਮੀਡੀਏਟ ਸਭ ਤੋਂ ਪਹਿਲਾਂ ਸਾਨੂੰ ਪਤਾ ਲੱਗਾ, ਕਿਉਂਕਿ ਸਾਡੇ ਪੰਜਾਬ ਪ੍ਰਧਾਨ, ਮੈਂਬਰ ਪਾਰਲੀਮੈਂਟ ਦੂਜਿਆਂ ਨੂੰ ਇਹਨਾਂ ਨੇ ਅੰਦਰ ਨਹੀਂ ਜਾਣ ਦਿੱਤਾ। ਜਦ ਕਿ ਜਿਹੜਾ ਸਾਡੇ ਕਾਂਗਰਸ ਦਾ ਪਹਿਲਾ ਮੇਅਰ ਸੀ ਕਰਮਜੀਤ ਰਿੰਟੂ, ਉਹ ਡੀਸੀ ਦੀ ਗੱਡੀ ਦੇ ਵਿੱਚ ਬੈਠ ਕੇ ਉਹਨਾਂ ਦੇ ਨਾਲ ਉਹ ਅੰਦਰ ਜਾਂਦਾ ਵਾ, ਉਹਨਾਂ ਦਾ ਜ਼ਿਲ੍ਹਾ ਪ੍ਰਧਾਨ ਜਿਹੜਾ ਵਾ ਉਹ ਅੰਦਰ ਜਾਂਦਾ ਵਾ। ਔਰ ਸਾਡੇ ਵਾਸਤੇ ਇਹ ਵੀ ਬੜੀ ਇਤਰਾਜ਼ਯੋਗ ਗੱਲ ਆ ਕਿ ਉਹਨਾਂ ਦੇ ਬੰਦੇ ਜਿਹੜੇ ਅੰਦਰ ਜਾਂਦੇ ਆ, ਸਾਡੇ ਵੀ ਜਿੱਤੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ। ਸਾਡੇ ਪੰਜਾਬ ਪ੍ਰਧਾਨ ਨੂੰ ਵੀ ਨਹੀਂ ਅੰਦਰ ਜਾਣ ਦਿੱਤਾ, ਸਾਡੇ ਡਿਪਟੀ ਸੀਐਮ ਸਾਹਿਬ ਆ ਉਹਨਾਂ ਨੂੰ ਵੀ, ਸਾਡੇ ਜ਼ਿਲ੍ਹਾ ਅਧਿਅਕਸ਼ ਨੂੰ ਵੀ, ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ। ਪਹਿਲਾ ਫਰਕ ਤੇ ਇਹ ਦੇਖਣ ਨੂੰ ਮਿਲਿਆ। ਦੂਜੀ ਗੱਲ ਆ, ਅੰਦਰ ਜਾ ਕੇ ਜਿਹੜੀ ਇਹ ਹਾਈ ਕੋਰਟ ਵੱਲੋਂ ਵੀ ਜੋ ਆਦੇਸ਼ ਹੈਗੇ ਸੀ ਕਿ ਚੋਣ ਕਰਾਉਣੀ ਆ, ਚੋਣ ਤੇ ਹੋਈ ਨਹੀਂ ਉੱਤੇ, ਉੱਤੇ ਸਿਰਫ ਅਨਾਉਂਸਮੈਂਟ ਹੋਈ ਆ। ਅਨਾਉਂਸ ਕੀਤਾ ਵਾ ਕਿ ਫਲਾਣਾ ਫਲਾਣਾ ਸਿੰਘ ਜਿਹੜਾ ਮੇਅਰ ਆ ਤੇ ਫਲਾਣੇ ਸੀਨੀਅਰ ਡਿਪਟੀ ਮੇਅਰ ਆ ਤੇ ਫਲਾਣੀ ਡਿਪਟੀ ਮੇਅਰ ਆ, ਕਰਾ ਕੇ ਇਮੀਡੀਏਟ ਉਸੇ ਵੇਲੇ ਪਿਛਲੇ ਚੋਰ ਦਰਵਾਜ਼ੇ ਥਾਣੀ ਜਿਹੜੇ ਆ ਡਿਵੀਜ਼ਨ ਕਮਿਸ਼ਨਰ ਉਹ ਚਲੇ ਗਏ ਆ।
ਤਾਂ ਬਿਲਕੁਲ ਇਸ ਵੇਲੇ ਤੁਹਾਨੂੰ ਦੱਸਿਆ ਸੂਰਤ ਹਾਲ ਔਰ ਧਰਨਾ ਜਾਰੀ ਹੈ, ਪਰ ਸਵਾਲ ਹੈ ਕਿ ਆਖਿਰਕਾਰ ਸੱਚ ਕੀ ਹੈ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਬਿਲਕੁਲ ਨਿਸ਼ਪਕਸ਼ ਤਰੀਕੇ ਨਾਲ ਚੋਣ ਹੋਈ ਹੈ ਔਰ ਇਹਦੇ ਵਿੱਚ ਕੋਈ ਗਲਤੀ ਨਹੀਂ ਹੋਈ, ਔਰ ਕਾਂਗਰਸ ਦੂਸਰੇ ਪਾਸੇ ਧਰਨਾ ਪ੍ਰਦਰਸ਼ਨ ਕਰਦੀ ਨਜ਼ਰ ਆ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, ਗ੍ਰੇਟ।